ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਬਈ ਇੰਨਾ ਤਾਂ ਪਾਣੀ ਹੈ ਹੀ ਨਹੀਂ ਜਿੰਨਾ ਦਿਖਾਇਆ ਜਾ ਰਿਹਾ ਵਾ। ਇਹ ਅਸਲੀਅਤ ਤਾਂ ਇੱਥੇ ਆ ਕੇ ਪਤਾ ਲੱਗ ਰਹੀ ਆ।
ਇੱਥੇ ਹੁਣ ਆ ਕੇ ਵੇਖੇ ਮੌਕਾ ਤੇ ਪਤਾ ਚੱਲੇ।
ਉਹ ਉਹ ਮੈਡਮ, ਉਹ ਪਿੱਛੇ ਆਉਂਦੇ ਆ, ਉੱਥੇ ਬ- ਬੰਨ ਤੇ ਆਪਦੀ ਵੀਡੀਓ ਬਸ ਸ਼ੂਟ ਕੀਤੀ ਤੇ ਬਸ ਨੈਟ ਤੇ ਚਾੜਦੇ ਬਸ, ਹੋਰ ਕੋਈ ਨਹੀਂ।
ਗਾਵਾਂ ਵਾਲੀ ਪੁਲ ਤੋਂ ਵਾਪਸ ਮੁੜ ਜਾਂਦੇ ਨੇ।
ਇੱਥੇ ਕੋਈ ਗਰਾਊਂਡ, ਇੱਥੇ ਗਰਾਊਂਡ ਲੈਵਲ ਤੇ ਆਉਂਦੇ ਹੀ ਨਹੀਂ ਮੈਡਮ।
ਕੋਈ ਪਹੁੰਚਿਆ ਨਹੀਂ ਤੁਹਾਡੇ ਤੱਕ ਹਾਲੇ?
ਨਹੀਂ, ਕੋਈ ਨਹੀਂ ਪਹੁੰਚੇ ਜੀ। ਕਿਉਂ ਸਾਡੇ ਇੱਥੇ ਜਿਹੜੇ ਲੋਕ ਹੈਗੇ ਨੇ, ਮੰਨ ਲਓ ਇੰਨੇ ਜ਼ਿਆਦਾ ਪੜ੍ਹੇ ਲਿਖੇ ਨਹੀਂ, ਕਿਉਂਕਿ ਬਾਰਡਰ ਏਰੀਆ ਹੈਗਾ ਹੈ।
ਬਿਲਕੁਲ।
ਤੇ ਲੋਕ ਮੰਨ ਲਓ ਇੰਨੇ ਡਿਵੈਲਪ ਨਹੀਂ ਹੈਗੇ। ਜੋ ਵੀ ਮੰਨ ਲਓ ਲੋਕਾਂ ਦਾ ਹੈਗਾ ਕਿੱਤਾ ਖੇਤੀਬਾੜੀ, ਕਿਸੇ ਨੇ ਠੇਕੇ ਲਈ ਹੋਈ ਹੈ, ਕਿਸੇ ਦੇ ਆਪ ਦੀ ਆ।
ਜ਼ਿਮੀਦਾਰ ਬੰਦਿਆਂ ਦਾ ਤਾਂ ਸਾਰਾ ਕੁਝ ਰਿਜ਼ਕ ਇਹੀ ਆ, ਪਰ ਰਿਜ਼ਕ ਹੀ ਨਹੀਂ ਰਿਹਾ ਤਾਂ ਕੀ ਕਰੋਗੇ?
ਕਿਉਂਕਿ ਹਰੇਕ ਨੇ ਕਿਸੇ ਨੇ ਕੋਈ ਬੱਚੇ ਦਾ ਵਿਆਹ ਕਰਨਾ ਹੈ ਜਾਂ ਆਪਦਾ ਘਰ ਬਣਾਉਣਾ ਹੈ। ਹੁਣ ਸਾਰੀਆਂ ਆਸਾਂ ਤੇ ਪਾਣੀ ਫਿਰ ਚੁੱਕਿਆ ਹੈ।
ਬਿਲਕੁਲ, ਉਹ ਬੇਜ਼ੁਬਾਨ ਦੀ ਤਸਵੀਰ ਵੀ ਜ਼ਰੂਰ ਮੈਂ ਕਹੂੰਗੀ ਸਾਥੀ ਨੂੰ ਦਿਖਾਣ ਦੀ। ਦੇਖੋ ਕਿਸ ਤਰੀਕੇ ਦੇ ਨਾਲ ਨਾ ਆਪਣਾ ਬੰਦੋਬਸਤ ਕਰ ਰਿਹਾ। ਜੇ ਬੰਦਾ ਵੀ ਇਸ ਪਾਣੀ 'ਚ ਅ, ਖੜ ਜਾਵੇ ਤਾਂ ਸ਼ਾਇਦ ਇਹ ਤੇਜ਼ ਸਪੀਡ ਬਹਾ ਕੇ ਅੱਗੇ ਤੱਕ ਲੈ ਜਾਏਗੀ। ਉਹ ਬੇਜ਼ੁਬਾਨ ਵੀ ਜਿਹੜਾ ਆਪਣੇ ਆਪ ਨੂੰ ਪੂਰੀ ਕੋਸ਼ਿਸ਼ ਕਰਦਾ ਵਾ, ਕੱਢਾਂ ਮੈਂ ਪਾਣੀ ਦੇ ਵਿੱਚੋਂ। ਇਹ ਬਾਰਡਰ ਏਰੀਆ ਹਮੇਸ਼ਾ ਹੀ ਮੈਂ ਕਹਿੰਨੀ ਆ, ਭਾਵੇਂ ਜੰਗ ਦੀ ਮਾਰ ਹੋਵੇ ਹਨਾ।